लोकतंत्र की आज जीत हुई है। मैं अ, सारे लोकतंत्र की आज जीत हुई है और अ, पूरे आम आदमी पार्टी के कार्यकर्ताओं को, आम आदमी पार्टी की लीडरशिप को और पूरे देश को मैं आज लोकतंत्र की जीत होने पर बधाई देती हूं और अ, सुप्रीम कोर्ट के फैसले पे हम उनको धन्यवाद देते हैं और सभी बहुत खुश हैं। पूरे कार्यकर्ता, हमारी पूरी हमारे लीडर, हमारे नेता बाहर आ गए हैं जी।
ਜਿਸ ਤਰੀਕੇ ਨਾਲ ਏਜੰਸੀਆਂ ਜੋ ਕਹਿ ਰਹੀਆਂ ਸੀ ਕਿ ਬਿਲਕੁਲ ਸਟੀਕ ਹੈ ਜਾਂ ਭਾਜਪਾ ਵੀ ਕਹਿੰਦੀ ਸੀ ਤੱਥਾਂ ਦੇ ਆਧਾਰ ਤੇ ਸਾਰਾ ਕੁਝ ਹੋ ਰਿਹਾ ਹੈ, ਹੁਣ ਕੀ ਕਹਿਣਾ ਚਾਹੁੰਦੇ ਹੋ ਇਸ
ਦੇਖੋ, ਜਿਹੜੀ ਈਡੀ ਦੇ ਮਾਮਲੇ ਵਿੱਚ ਬੇਲ ਮਿਲੀ ਸੀ, ਇਹ ਕਲੀਅਰ ਹੋ ਗਿਆ ਕਿ ਸੀਬੀਆਈ ਨੂੰ ਸਿਰਫ Arvind Kejriwal ਜੀ ਦੀ ਰਿਹਾਈ ਰੋਕਣ ਲਈ ਜਿਹੜਾ ਸਾਰਾ ਵਰਤਿਆ ਗਿਆ ਸੀ ਤੇ ਅੱਜ ਅ, ਲੋਕਤੰਤਰ ਦੀ, ਬਾਬਾ ਸਾਹਿਬ ਦੇ ਸੰਵਿਧਾਨ ਦੀ ਜਿੱਤ ਹੋਈ ਹੈ ਤੇ ਅ, ਮੈਂ ਸਮੁੱਚੇ ਅ, ਪੰਜਾਬ 'ਚ ਉਹਨਾਂ ਦੇ ਚਾਹਣ ਵਾਲਿਆਂ ਨੂੰ, ਦੇਸ਼ ਵਾਸੀਆਂ ਨੂੰ, ਪੂਰੀ ਆਮ ਆਦਮੀ ਪਾਰਟੀ ਦੀ ਜਿੰਨੀ ਵੀ ਵਲੰਟੀਅਰਸ ਨੇ, ਉਹਨਾਂ ਨੂੰ ਬਹੁਤ ਸਾਰੀਆਂ ਢੇਰ ਸਾਰੀਆਂ ਮੁਬਾਰਕਾਂ ਦਿੰਦੀ ਹਾਂ ਇਸ ਖੁਸ਼ੀ ਦੇ ਦਿਨ ਉੱਤੇ। ਸਾਡੀ ਅ, ਦੇਖੋ, ਅ, ਜਦੋਂ ਨੇਤਾ ਹੋਵੇ ਜਿਹਦੀ ਅਗਵਾਈ ਵਿੱਚ ਤੁਸੀਂ ਕੰਮ ਕਰ ਰਹੇ ਹੋ, ਉਹਨਾਂ ਦੇ ਬਾਹਰ ਆ ਜਾਣ ਨਾਲ ਇੱਕ ਜਿਹੜਾ ਉਤਸ਼ਾਹ ਤੇ ਜੋਸ਼ ਟੀਮ 'ਚ ਪੈਦਾ ਹੁੰਦਾ, ਉਹ ਆਮ ਆਦਮੀ ਪਾਰਟੀ ਦੇ ਵਲੰਟੀਅਰ 'ਚ ਦੇਖਣ ਨੂੰ ਮਿਲ ਰਿਹਾ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਨੇ ਜੀ, ਬਹੁਤ ਖੁਸ਼ ਹਾਂ ਅਸੀਂ।
ਅਨਮੋਲ ਮੈਡਮ, ਸੁਪਰੀਮ ਕੋਰਟ ਦੀ ਟਿੱਪਣੀ ਨੂੰ ਕਿੱਦਾਂ ਦੇਖਦੇ ਹੋ? ਸੁਪਰੀਮ ਕੋਰਟ ਵੱਲੋਂ ਕੀਤੀ ਗਈ ਹੈ ਗ੍ਰਿਫਤਾਰੀ ਨੂੰ ਲੈ ਕੇ, ਉਹਨੂੰ ਕਿੱਦਾਂ ਦੇਖਦੇ ਹੋ?
ਦੇਖੋ, ਸੁਪਰੀਮ ਕੋਰਟ ਨੇ ਕਲੀਅਰ ਕੱਟ ਜ਼ਮਾਨਤ ਦਿੱਤੀ ਹੈ। ਈਡੀ ਦੇ ਮਾਮਲੇ 'ਚ ਜਿਹੜੀ ਬੇਲ ਮਿਲੀ ਸੀ, ਸੀਬੀਆਈ ਦਾ ਸਾਰਾ ਜਿੰਨਾ ਵੀ ਅ, ਮੋਦੀ ਸਰਕਾਰ ਨੇ ਉਹਨਾਂ ਉੱਤੇ ਅ, ਉਹਨਾਂ ਦੀ ਰਿਹਾਈ ਨੂੰ ਰੋਕਣ ਲਈ ਸਾਰੀ ਕਾਰਵਾਈ ਕਰਵਾਈ ਸੀ। ਅੱਜ ਅ, ਲੋਕਤੰਤਰ ਦੀ ਜਿੱਤ ਹੋਈ ਹੈ, ਇੱਕ ਇਮਾਨਦਾਰ ਅ, ਨੇਤਾ ਦੀ ਜਿੱਤ ਹੋਈ ਹੈ, ਇਮਾਨਦਾਰੀ ਦੀ ਜਿੱਤ ਹੋਈ ਹੈ। ਅਸੀਂ ਸੁਪਰੀਮ ਕੋਰਟ ਦੇ ਇਸ ਸ਼ਾਨਦਾਰ ਫੈਸਲੇ ਦਾ ਸਵਾਗਤ ਕਰਦੇ ਹਾਂ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਬਹੁਤ ਖੁਸ਼ ਹਾਂ ਜੀ।
ਹਰਿਆਣਾ ਚੋਣਾਂ ਤੋਂ ਬਿਲਕੁਲ ਪਹਿਲਾਂ ਇਹ ਬੇਲ ਮਿਲੀ ਹੈ, ਇਸ ਦਾ ਫਾਇਦਾ ਹਰਿਆਣਾ ਚੋਣਾਂ ਵਿੱਚ ਹੁੰਦਾ ਹੋਇਆ ਨਜ਼ਰ ਆਊਗਾ?
ਬਿਲਕੁਲ ਜੀ, ਹਰਿਆਣਾ ਚੋਣਾਂ ਦੇ ਵਿੱਚ ਕੀ, ਸਾਡੇ ਕੱਲੇ ਕੱਲੇ ਵਰਕਰ ਦੇ ਵਿੱਚ, ਵਲੰਟੀਅਰ ਦੇ ਵਿੱਚ ਜਾਨ ਆ ਗਈ ਹੈ। ਜਦੋਂ ਤੁਹਾਡਾ ਨੇਤਾ, ਤੁਹਾਡਾ ਜਿਹੜੀ ਟੀਮ ਨੂੰ ਅਗਵਾਈ ਕਰ ਰਿਹਾ ਨੇਤਾ ਬਾਹਰ ਆ ਜਾਵੇ ਤਾਂ ਉਹਦਾ ਬਹੁਤ ਵੱਡਾ ਫਰਕ ਪੈਂਦਾ। ਮੈਂ ਅ, ਬਹੁਤ ਖੁਸ਼ ਹਾਂ, ਪੂਰੀ ਸਾਡੀ ਲੀਡਰਸ਼ਿਪ ਵੀ ਖੁਸ਼ ਹੈ ਤੇ ਅ, ਪੂਰਾ ਪੰਜਾਬ ਖੁਸ਼ ਹੈ ਜੀ।